ਸਰਬੱਤ ਸੰਗਤਾਂ ਦੇ ਸਹਿਯੋਗ ਨਾਲ ਨੌਵੇਂ ਪਾਤਸ਼ਾਹ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਅਤੇ ਉਹਨਾਂ ਦੇ ਪਰਮ ਪਿਆਰੇ ਗੁਰਸਿੱਖ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲ ਦਾਸ ਜੀ, ਜਿਨ੍ਹਾਂ ਦੇ 350 ਸਾਲਾ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਸਮਾਗਮ ਨੂੰ ਮੁੱਖ ਰੱਖਦਿਆਂ ਲੜੀਵਾਰ ਹਰ ਰੋਜ਼ 4 ਦਿਨਾਂ ਦੇ ਇਹ ਸਮਾਗਮ ਉਲੀਕੇ ਗਏ, ਜਿਸ ਦੇ ਵਿੱਚ ਅੱਜ ਦੂਸਰੇ ਦਿਨ ਦੇ ਸਮਾਗਮ ਦੀ ਹਾਜ਼ਰੀ, ਜਿਸ ਦੇ ਵਿੱਚ ਇਸਤਰੀ ਸਤਸੰਗ ਸਭਾ ਗੁਰਦੁਆਰਾ ਮੰਜੀ ਸਾਹਿਬ ਤਿੰਨਾਂ ਦੇ ਵੱਲੋਂ ਸ੍ਰੀ ਸੁਖਮਨੀ ਸਾਹਿਬ ਦੇ ਜਾਪ ਕੀਤੇ ਗਏ। ਉਪਰੰਤ ਗੁਰਦੁਆਰਾ ਸ੍ਰੀ ਮਸਤਗੜ੍ਹ ਸਾਹਿਬ ਇਸਤਰੀ ਸਤਸੰਗ ਸਭਾ ਬੀਬੀਆਂ ਦਾ ਜਥਾ, ਉਹਨਾਂ ਵੱਲੋਂ ਕੀਰਤਨ ਦੀ ਹਾਜ਼ਰੀ ਭਰੀ ਗਈ। ਦੂਸਰੀ ਹਾਜ਼ਰੀ ਬਾਬਾ ਦੀਪ ਸਿੰਘ ਜੀ ਗੁਰਦੁਆਰਾ ਸਾਹਿਬ ਦੇ ਇਸਤਰੀ ਸਤਸੰਗ ਸਭਾ ਦੇ ਜਥੇ ਦੇ ਵੱਲੋਂ ਭਰੀ ਗਈ ਹੈ। ਹੁਣ ਸਮਾਂ ਹੋਇਆ ਹੈ ਲੜੀਵਾਰ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਪਾਵਨ ਰਚਨਾ ਤੋਂ ਉਚਾਰਨ ਕੀਤੇ ਹੋਏ ਸ਼ਲੋਕਾਂ ਦੀ ਵਿਚਾਰਾਂ ਦਾ। ਪਿਛਲੀ ਵਿਚਾਰ ਦੇ ਵਿੱਚ ਕੱਲ ਪਹਿਲੇ ਦੀਵਾਨਾਂ ਵਿੱਚ 14 ਸ਼ਲੋਕਾਂ ਦੀ ਵਿਚਾਰ ਜਿਹੜੀ ਸੀ ਸਰਵਣ ਕੀਤੀ ਸੀ। 14 ਸ਼ਲੋਕਾਂ ਦਾ ਜਾਪ ਆਪ ਜੀ ਨੇ ਅਗਾਂਹ ਤੋਂ ਸਰਵਣ ਕੀਤਾ ਹੈ। ਤਿੰਨਾਂ ਸ਼ਲੋਕਾਂ ਦੇ ਅੰਦਰ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਨੇ ਕਿਹੜਾ ਉਪਦੇਸ਼ ਸਾਡੀ ਝੋਲੀ ਵਿੱਚ ਪਾਇਆ ਹੈ, ਆਓ ਅਦਬ ਸਤਿਕਾਰ ਨਾਲ ਜੁੜ ਬੈਠ ਕਰਕੇ ਸਰਵਣ ਕਰੀਏ। ਵਿਚਾਰਾਂ ਦੀ ਆਰੰਭਤਾ ਤੋਂ ਪਹਿਲਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਵੱਲੋਂ ਬਖਸ਼ਿਸ਼ ਕੀਤੀ ਹੋਈ ਫਤਿਹ ਨਾਲ ਸਾਂਝ ਪਾਓ। ਪ੍ਰਵਾਨੋ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰ ਵਾਲਿਓ, ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਦਾ 15ਵੇਂ ਸ਼ਲੋਕ ਦੇ ਅੰਦਰ ਪਾਵਨ ਉਪਦੇਸ਼, ਹਰਖ ਸੋਗ ਜਾ ਕੈ ਨਹੀਂ, ਬੈਰੀ ਮੀਤ ਸਮਾਨ। ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ ਨੇ, ਇਹ ਸੰਸਾਰ ਦੇ ਵਿੱਚ ਵਿਚਰਦਿਆਂ ਸਾਡੇ ਜੀਵਨ ਦੇ ਅੰਦਰ ਦੋ ਅਵਸਥਾਵਾਂ ਜ਼ਰੂਰ ਆਉਂਦੀਆਂ ਨੇ। ਇੱਕ ਖੁਸ਼ੀ ਦੀ ਹੈ, ਇੱਕ ਗਮੀ ਦੀ ਹੈ। ਜਾਂ ਇੰਜ ਕਹਿ ਲਵੋ, ਕਦੇ ਸੁੱਖ ਆਇਆ, ਕਦੇ ਦੁੱਖ ਆਇਆ, ਕਦੇ ਚਿੰਤਾਵਾਂ ਨੇ ਆ ਕੇ ਘੇਰ ਲਿਆ, ਕਦੇ ਚਿੰਤਾਵਾਂ ਨਾਸ ਹੋਈਆਂ, ਖੁਸ਼ੀ ਦਾ ਮਾਹੌਲ ਬਣਿਆ। ਪਰ ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ ਨੇ, ਇਹ ਤਾਂ ਸਾਡੇ ਜੀਵਨ ਦੀਆਂ ਅਵਸਥਾਵਾਂ ਨੇ, ਇਹ ਪਰਮਾਤਮਾ ਦੀ ਰਜ਼ਾ ਦੇ ਅਨੁਸਾਰ ਸਾਡੇ ਜੀਵਨ ਦੇ ਅੰਦਰ ਆਉਂਦੀਆਂ ਨੇ। ਹਰਖ ਸੋਗ ਜਾ ਕੇ ਨਹੀਂ, ਬੈਰੀ ਮੀਤ ਸਮਾਨ। ਜਿਹੜਾ ਮਨੁੱਖ ਖੁਸ਼ੀ ਤੇ ਗਮੀ ਦੇ ਵਿੱਚ ਇੱਕੋ ਜਿਹੀ ਅਵਸਥਾ ਦੇ ਵਿੱਚ ਆਪਣਾ ਜੀਵਨ ਬਤੀਤ ਕਰਦਾ ਹੈ, ਭਾਵ ਜਦੋਂ ਘਰ ਪਰਿਵਾਰ ਦੇ ਅੰਦਰ ਖੁਸ਼ੀ ਆਉਂਦੀ ਹੈ ਤੇ ਖੁਸ਼ ਵੀ ਹੋਣਾ ਚਾਹੀਦਾ ਹੈ, ਪਰ ਇਹ ਨਾ ਹੋਵੇ, ਸਤਿਗੁਰੂ ਜੀ ਕਹਿੰਦੇ ਨੇ ਅਸੀਂ ਖੁਸ਼ੀ ਮਨਾਉਣ ਤੋਂ ਨਹੀਂ ਰੋਕਦੇ, ਪਰ ਕੇਵਲ ਇੰਨਾ ਕੁ ਧਿਆਨ ਰੱਖਿਆ ਜਾਵੇ ਵੀ ਉਹਨਾਂ ਖੁਸ਼ੀਆਂ ਦੇ ਅੰਦਰ ਅਸੀਂ ਇੰਨੇ ਗਲਤਾਨ ਨਾ ਹੋ ਜਾਈਏ ਕਿ ਪਰਮਾਤਮਾ ਨੂੰ ਹੀ ਭੁਲਾ ਦਈਏ, ਪਰਮਾਤਮਾ ਨੂੰ ਭੁਲਾ ਕੇ ਬੈਠ ਜਾਈਏ। ਸਾਨੂੰ ਹਮੇਸ਼ਾ ਹੀ ਪਰਮਾਤਮਾ ਦਾ ਚੇਤਾ ਹੋਣਾ ਚਾਹੀਦਾ ਹੈ ਤੇ ਗਮੀ ਦੇ ਵਿੱਚ, ਚਿੰਤਾ ਦੇ ਵਿੱਚ ਵੀ ਅਸੀਂ ਪਰਮਾਤਮਾ ਨੂੰ ਚੇਤਾ ਰੱਖੀਏ। ਦੋਨੇ ਹੀ ਅਵਸਥਾ ਵਿੱਚ ਪਰਮਾਤਮਾ ਨੂੰ ਆਪਣੇ ਮਨ ਵਿੱਚ ਵਸਾਉਣਾ ਬੈਰੀ ਮੀਤ ਸਮਾਨ। ਸੰਸਾਰ ਦੇ ਅੰਦਰ ਵਿਚਰਦਿਆਂ ਕਈ ਵਾਰੀ ਮਨ ਦੀ ਅਵਸਥਾ ਹੈ, ਕਈ ਕੰਮਕਾਜ ਕਰਦਿਆਂ, ਗੱਲਾਂ ਬਾਤਾਂ ਕਰਦਿਆਂ ਕੋਈ ਮਨ ਨੂੰ ਮਾੜਾ ਲੱਗਣ ਲੱਗ ਜਾਂਦਾ ਹੈ, ਕੋਈ ਮਨ ਨੂੰ ਚੰਗਾ ਲੱਗਣ ਜਾਂਦਾ ਹੈ। ਕਈ ਵਾਰੀ ਤਾਂ ਇਸ ਤਰ੍ਹਾਂ ਹੁੰਦਾ ਵੀ ਜਿਹੜੇ ਆਪਣੇ ਨਿੱਜੀ ਪਰਿਵਾਰਕ ਮੈਂਬਰ ਨੇ ਨਾ, ਉਹਨਾਂ ਦੇ ਨਾਲ ਸਾਡਾ ਵੈਰ ਬਣ ਜਾਂਦਾ ਹੈ। ਭਰਾ ਭਰਾ ਦਾ ਵੈਰੀ ਹੋ ਗਿਆ, ਪਿਓ ਪੁੱਤਰ ਦਾ ਵੈਰੀ ਹੋ ਗਿਆ। ਘਰ ਦੇ ਵਿੱਚ ਇੱਕ ਪਰਿਵਾਰ ਨੂੰ ਤਿਆਗ ਕਰਕੇ ਲੜਕੀ ਦੂਸਰੇ ਪਰਿਵਾਰ ਦੇ ਵਿੱਚ ਜਾਂਦੀ ਹੈ, ਜਿਸ ਦੇ ਵਿੱਚ ਇੱਕ ਰਿਸ਼ਤਾ ਬਣਦਾ ਹੈ ਉਹਨਾਂ ਦਾ, ਦੇਰਾਣੀ ਤੇ ਜਠਾਣੀ ਦਾ। ਉਹਨਾਂ ਦੇ ਵਿੱਚ ਆਪਸ ਦੇ ਵਿੱਚ ਹੈ ਤਾਂ ਇੱਕੋ ਪਰਿਵਾਰ ਹੀ, ਸਕਾ ਪਰਿਵਾਰ ਹੈ, ਪਰ ਉਹਨਾਂ ਦੇ ਵਿੱਚ ਕਿਸੇ ਨਾ ਕਿਸੇ ਵਿਚਾਰ ਕਰਕੇ ਇੰਨਾ ਵਖਰੇਵਾਂਪਨ ਆ ਜਾਂਦਾ ਹੈ ਵੀ ਉਹ ਇੱਕ ਦੂਸਰੇ ਦੇ ਵੈਰੀ ਬਣ ਜਾਂਦੇ ਨੇ। ਆਪਣੇ ਪਰਿਵਾਰਕ ਮੈਂਬਰਾਂ ਨੂੰ ਵੈਰੀ ਬਣਾ ਲਿਆ ਤੇ ਬਾਹਰੀ ਤੌਰ ਤੇ ਕਈ ਵਾਰੀ ਦੇਖਣ ਨੂੰ ਮਿਲਦਾ ਹੈ ਵੀ ਬੜਾ ਪਿਆਰ ਬਣਾ ਲਿਆ ਜਾਂਦਾ ਹੈ। ਸਤਿਗੁਰੂ ਜੀ ਕਹਿੰਦੇ ਨੇ ਵੀ ਸਾਰੇ ਹੀ ਪਰਮਾਤਮਾ ਦੇ ਬਣਾਏ ਹੋਏ ਜੀਵ ਨੇ, ਇਹ ਤਾਂ ਮਨ ਦੀ ਅਵਸਥਾ ਹੈ ਵੀ ਕਿਸੇ ਦੇ ਨਾਲ ਸਾਡਾ ਵੈਰ ਬਣ ਗਿਆ, ਕੋਈ ਸਾਡਾ ਮਿੱਤਰ ਬਣ ਗਿਆ, ਪਰ ਦੋਨੇ ਹੀ ਅਵਸਥਾ ਦੇ ਵਿੱਚ ਅਸੀਂ ਪਰਮਾਤਮਾ ਨੂੰ ਨਹੀਂ ਭੁਲਾਉਣਾ, ਕਿਉਂਕਿ ਇਹ ਵੈਰ ਭਾਵਨਾ, ਦਵੈਤ ਭਾਵਨਾ, ਈਰਖਾ, ਨਿੰਦਾ, ਚੁਗਲੀ, ਦਵੈਤ, ਇਹਨਾਂ ਤੋਂ ਅਸੀਂ ਸੰਗਤ ਦੇ ਵਿੱਚ ਆ ਕਰਕੇ ਹੀ ਉਪਰਾਮ ਹੋ ਸਕਦੇ ਨੇ। ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਉਪਦੇਸ਼ ਹੈ, ਬਿਸਰ ਗਈ ਸਭ ਤਾਤ ਪਰਾਈ, ਜਬ ਤੇ ਸਾਥ ਸੰਗਤ ਮੋਹਿ ਪਾਈ। ਨਾ ਕੋ ਬੈਰੀ ਨਹੀਂ ਬਿਗਾਨਾ, ਸਗਲ ਸੰਗ ਹਮਕੋ ਬਨ ਆਈ। ਜਿਸ ਸੰਗਤ ਦੇ ਵਿੱਚ ਅਸੀਂ ਜੁੜ ਕੇ ਬੈਠੇ ਆ, ਇਸ ਸੰਗਤ ਦੀ ਬੜੀ ਵੱਡੀ ਮਹਾਨਤਾ ਹੈ। ਇਸ ਸੰਗਤ ਦਾ ਕਿਹਾ ਤਾਂ ਗੁਰੂ ਸਾਹਿਬਾਨਾਂ ਨੇ ਕਦੇ ਮੋੜਿਆ ਨਹੀਂ ਹੈ।
ਇਸ ਸੰਗਤ ਦਾ ਕਿਹਾ ਹੋਇਆ ਗੁਰੂ ਸਾਹਿਬਾਨਾਂ ਨੇ ਆਪਣੇ ਜੀਵਨ ਕਾਲ ਦੇ ਅੰਦਰ ਇਸ ਤਰ੍ਹਾਂ ਹੰਢਾਇਆ ਵੀ ਜੇ ਉਹਨਾਂ ਨੂੰ ਤੱਤੀ ਤਵੀ ਤੇ ਵੀ ਬੈਠਣਾ ਪੈ ਗਿਆ, ਪਰ ਉਹ ਤੱਤੀ ਤਵੀ ਤੇ ਤਾਂ ਬੈਠ ਗਏ, ਪਰ ਸੰਗਤ ਦਾ ਕਿਹਾ ਹੋਇਆ ਉਹਨਾਂ ਨੇ ਮੋੜਿਆ ਨਹੀਂ। ਇਸ ਸੰਗਤ ਨੂੰ ਇੰਨੀ ਮਹਾਨਤਾ ਗੁਰੂ ਸਾਹਿਬਾਨਾਂ ਨੇ ਦਿੱਤੀ ਹੈ। ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ ਨੇ, ਸੰਗਤ ਵਿੱਚ ਜੁੜ ਬੈਠ ਕਰਕੇ ਖੁਸ਼ੀ, ਗਮੀ, ਈਰਖਾ, ਵੈਰ ਭਾਵਨਾ ਤੇ ਮਿੱਤਰਤਾ, ਇਹਨਾਂ ਦੇ ਵਿੱਚ ਸਾਡੇ ਮਨ ਦੀ ਇੱਕੋ ਜਿਹੀ ਅਵਸਥਾ ਬਣੀ ਰਹਿੰਦੀ ਹੈ। ਕਹੋ ਨਾਨਕ ਸੁਨ ਰੇ ਮਨਾ, ਮੁਕਤ ਤਾਹੀ ਤੈ ਜਾਣ। ਮੁਕਤ ਲਫ਼ਜ਼ ਦਾ ਅਰਥ ਇਹ ਨਹੀਂ ਹੈ ਵੀ ਮਰਨ ਤੋਂ ਬਾਅਦ ਅਸੀਂ ਸਵਰਗਾਂ ਦੇ ਵਿੱਚ ਜਾਣਾ ਤੇ ਸਮਝ ਲਓ ਸਾਨੂੰ ਮੁਕਤੀ ਮਿਲ ਗਈ ਹੈ। ਨਹੀਂ, ਇੱਥੇ ਮੁਕਤੀ ਦਾ ਅਰਥ ਹੈ ਵੀ ਅਸੀਂ ਨਿੰਦਿਆ, ਚੁਗਲੀ, ਈਰਖਾ, ਵਿਕਾਰ, ਮਾਇਕ ਪਦਾਰਥਾਂ ਦੇ ਮੋਹ ਦੇ ਵਿੱਚੋਂ ਆਜ਼ਾਦ ਹੋਣਾ ਹੈ। ਤੇ ਆਜ਼ਾਦ ਉਦੋਂ ਹੋਵਾਂਗੇ ਜਦੋਂ ਅਸੀਂ ਆਪਣੇ ਮਨ ਦੀ ਅਵਸਥਾ ਇੱਕੋ ਜਿਹੀ ਬਣਾ ਕਰਕੇ ਪਰਮਾਤਮਾ ਦੇ ਨਾਮ ਨੂੰ ਜਪਾਂਗੇ। ਨਾਨਕ ਆਖਦਾ ਹੈ, ਹੇ ਮਨ ਧਿਆਨ ਨਾਲ ਸੁਣ ਵੀ ਉਹੀ ਮਨੁੱਖ ਵਿਕਾਰਾਂ ਤੋਂ ਖਲਾਸੀ ਪ੍ਰਾਪਤ ਕਰ ਸਕਦਾ ਹੈ ਜਿਸ ਨੇ ਖੁਸ਼ੀ, ਗਮੀ ਤੇ ਵੈਰ ਭਾਵਨਾ ਵਿੱਚੋਂ, ਈਰਖਾ ਅਤੇ ਮਿੱਤਰਤਾ ਦੇ ਵਿੱਚੋਂ ਆਪਣੇ ਮਨ ਦੀ ਇੱਕੋ ਜਿਹੀ ਅਵਸਥਾ ਬਣਾ ਕੇ ਰੱਖੀ। ਅਗਲੇ ਸ਼ਲੋਕ ਵਿੱਚ ਸਤਿਗੁਰੂ ਜੀ ਦਾ ਉਪਦੇਸ਼, ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨਤ ਆਨ। ਕਈ ਵਾਰ ਇਸ ਤਰ੍ਹਾਂ ਹੁੰਦਾ, ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ ਨਾ, ਅਸੀਂ ਆਪਣੀਆਂ ਗੱਲਾਂ ਦੇ ਨਾਲ ਕਿਸੇ ਨੂੰ ਬਿਨਾਂ ਮਤਲਬ ਤੋਂ ਡਰਾ ਦਿੰਦੇ ਹਾਂ, ਬਿਨਾਂ ਮਤਲਬ ਤੋਂ। ਤੇ ਜਿਹੜਾ ਗੱਲ ਸੁਣਦਾ ਹੈ ਉਹ ਵੀ ਡਰ ਜਾਂਦਾ, ਘਬਰਾ ਜਾਂਦਾ ਹੈ। ਪਰ ਜਿਹੜਾ ਬਿਨਾਂ ਗੱਲ ਤੋਂ ਕਿਸੇ ਨੂੰ ਡਰਾਵੇ ਦਿੰਦਾ ਹੈ ਅਤੇ ਬਿਨਾਂ ਗੱਲ ਤੋਂ ਜੇ ਕੋਈ ਡਰਾਵੇ ਮੰਨਦਾ ਹੈ, ਉਹ ਸੂਝਵਾਨ ਤੇ ਸਿਆਣਾ ਮਨੁੱਖ ਨਹੀਂ ਹੈ। ਕਹੋ ਨਾਨਕ ਸੁਨ ਰੇ ਮਨਾ, ਗਿਆਨੀ ਤਾਹੀ ਬਖਾਨ। ਨਾਨਕ ਆਖਦਾ ਹੈ, ਹੇ ਮਨ ਸੁਣ, ਗਿਆਨੀ ਦਾ ਅਰਥ ਹੈ ਵੀ ਸੂਝਵਾਨ, ਸਿਆਣਾ ਮਨੁੱਖ। ਗਿਆਨੀ ਲਫ਼ਜ਼ ਅਸੀਂ ਜਿਵੇਂ ਗੁਰੂ ਘਰ ਦੇ ਵਿੱਚ ਗ੍ਰੰਥੀ ਸਿੰਘ ਨੇ, ਪਾਠ ਕਰਨ ਵਾਲੇ ਨੇ, ਉਹਨਾਂ ਦੇ ਲਈ ਵੀ ਵਰਤਦੇ ਹਾਂ, ਪਰ ਗਿਆਨੀ ਲਫ਼ਜ਼ ਦੇ ਅਰਥ ਤੇ ਅਵਸਥਾ ਬੜੀ ਡੂੰਘੀ ਹੈ। ਜਿਹੜਾ ਸੂਝਵਾਨ ਹੈ, ਜਿਹੜਾ ਗੁਰਬਾਣੀ ਦੇ ਪ੍ਰਤੀ, ਗੁਰੂ ਉਪਦੇਸ਼ ਦੇ ਪ੍ਰਤੀ ਜਾਣਕਾਰੀ ਰੱਖਦਾ ਹੈ, ਉਸ ਨੂੰ ਗਿਆਨੀ ਸੂਝਵਾਨ ਕਿਹਾ ਗਿਆ। ਸਤਿਗੁਰੂ ਜੀ ਕਹਿੰਦੇ, ਉਹ ਤਾਂ ਨਾ ਹੀ ਕਿਸੇ ਨੂੰ ਬਿਨਾਂ ਗੱਲ ਤੋਂ ਡਰਾਵੇ ਦਿੰਦਾ ਹੈ ਤੇ ਨਾ ਹੀ ਇੱਕ ਪਰਮਾਤਮਾ ਤੋਂ ਬਿਨਾਂ ਕਿਸੇ ਦਾ ਡਰ ਮੰਨਦਾ ਹੈ। ਉਹ ਸੂਝਵਾਨ ਹੈ, ਉਹ ਸਿਆਣਾ ਮਨੁੱਖ ਹੈ। ਜਿਹ ਵਿਖਿਆ ਸਗਲੀ ਤਜੀ, ਲਿਓ ਭੇਖ ਬਹਿਰਾਗ।
ਕਹੋ ਨਾਨਕ ਸੁਨ ਰੇ ਮਨਾ, ਤਿਹ ਨਰ ਮਾਥੈ ਭਾਗ। ਨਾਨਕ ਆਖਦਾ ਹੈ, ਹੇ ਮਨ ਸੁਣ, ਵੀ ਉਸ ਮਨੁੱਖ ਦੇ ਮੱਥੇ ਦੇ ਚੰਗੇ ਭਾਗ ਨੇ। ਭਾਵ ਉਹ ਮਨੁੱਖ ਦਾ ਜੀਵਨ ਬੜਾ ਸੋਹਣਾ ਹੈ, ਬੜਾ ਸੂਝ ਵਾਲਾ ਹੈ। ਜਿਹੜਾ ਮਨੁੱਖ ਆਪਣੇ ਜੀਵਨ ਦੇ ਵਿੱਚੋਂ ਜਿਹ ਵਿਖਿਆ ਸਗਲੀ ਤਜੀ, ਸਾਰੀ ਵਿਖਿਆ, ਵਿਖਿਆ ਵਿਸ਼ੇ ਵਿਕਾਰਾਂ ਦਾ ਮੋਹ, ਕਾਮ, ਕ੍ਰੋਧ, ਲੋਭ, ਮੋਹ, ਈਰਖਾ, ਦਵੈਤ, ਨਿੰਦਿਆ, ਚੁਗਲੀ ਆਦਿ, ਇਹ ਸਾਰਿਆਂ ਦਾ ਤਿਆਗ ਕਰ ਦਿੰਦਾ ਹੈ। ਲਿਓ ਭੇਖ ਬੈਰਾਗ ਤੇ ਆਪਣਾ ਜੀਵਨ ਇੱਕ ਆਮ ਮਨੁੱਖ ਵਾਲਾ ਬਣਾ ਦਿੰਦਾ, ਜਿਸ ਦੇ ਮਨ ਦੇ ਵਿੱਚ ਕੋਈ ਛਲ, ਕੋਈ ਕਪਟ ਨਹੀਂ ਹੈ। ਇਹੋ ਜਿਹਾ ਪਹਿਰਾਵਾ ਆਪਣੇ ਜੀਵਨ ਦਾ ਜਿਹੜਾ ਮਨੁੱਖ ਬਣਾ ਲੈਂਦਾ ਹੈ, ਉਹ ਮਨੁੱਖ ਦੇ ਚੰਗੇ ਭਾਗ ਨੇ। ਇੱਕ ਇੱਕ ਗੱਲ ਨੂੰ ਬੜੇ ਧਿਆਨ ਦੇ ਨਾਲ ਸਮਝਾਇਆ ਗਿਆ। ਇੱਕ ਇੱਕ ਗੱਲ ਸਾਡੇ ਜੀਵਨ ਦੇ ਵਿੱਚ ਆਉਣ ਯੋਗ ਨੇ ਵੀ ਅਸੀਂ ਮੁਕਤ ਕਿਵੇਂ ਹੋਣਾ ਹੈ, ਸਾਨੂੰ ਸੁੱਖਾਂ ਦੀ ਪ੍ਰਾਪਤੀ ਕਿਵੇਂ ਹੋਣੀ ਹੈ, ਅਸੀਂ ਇਸ ਸੰਸਾਰ ਦੇ ਅੰਦਰ ਰਹਿੰਦਿਆਂ ਪਰਮਾਤਮਾ ਦੇ ਦਰ ਤੇ ਕਿਵੇਂ ਪ੍ਰਵਾਨ ਹੋਣਾ। ਬੜੇ ਸੌਖੇ ਢੰਗ ਦੇ ਨਾਲ ਇੱਕ ਇੱਕ ਸ਼ਲੋਕ ਦੇ ਅੰਦਰ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਉਪਦੇਸ਼ ਦਿੱਤਾ ਹੈ। ਅਗਲੀ ਵਿਚਾਰ ਸਤਿਗੁਰੂ ਜੀ ਨੇ ਜੋ ਸ਼ਲੋਕ ਦੇ ਰਾਹੀਂ ਸਮਝਾਈ ਹੈ, ਜਿਹ ਮਾਇਆ ਮਮਤਾ ਤਜੀ, ਸਭ ਤੇ ਭਇਓ ਉਦਾਸ, ਕਹੋ ਨਾਨਕ ਸੁਨ ਰੇ ਮਨਾ, ਤਿਹ ਘਟ ਬ੍ਰਹਮ ਨਿਵਾਸ। ਗੁਰਬਾਣੀ ਦੇ ਅੰਦਰ ਤਾਂ ਇਹ ਉਪਦੇਸ਼ ਆਪਾਂ ਪੜ੍ਹ ਲਿਆ ਕਿ ਸਭ ਮਹਿ ਜੋ।